ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਬਾਈ, ਢਾਂਗੀ ਜੜਨੀ ਹੋਵੇ ਨਾ, ਜਿਵੇਂ ਬਾਂਸ ਥੋਥਾ ਹੁੰਦਾ ਵੀਰੇ, ਤਾਂ ਇਹਦੇ ਵਿੱਚ ਰਿਫਟ ਨਾਲ ਕੁੱਟਿਆ ਕਰੋ, ਡਰਿੱਲ ਨਾਲ ਸੱਲ ਮਾਰ ਕੇ ਨਾ ਦੋਹੇ ਪਾਸੇ ਆਹ ਨਟ ਕੱਸ ਦਿਆ ਕਰੋ ਬਾਈ। ਨਟ ਕੱਸਣ ਨਾਲ ਇਹ ਹੁੰਦਾ ਵੀ ਜਿਹੜਾ ਬਾਂਸ ਹੈਗਾ ਉਹਦੀ ਤਾਕਤ ਨਹੀਂ ਖਤਮ ਹੁੰਦੀ ਬਾਈ। ਇਸ ਤੋਂ ਬਾਅਦ ਬਾਸ਼ਰਾ ਲਾ ਦਿਓ ਬਾਈ ਇਹ। ਨਟ ਬਾਈ ਡਬਲ ਕਰ ਦਿਆ ਕਰੋ ਚੰਗਾ, ਮਗਰੋਂ ਡਬਲ ਨਟ ਚੜ੍ਹ ਕੇ ਫਿਰ ਉਹ ਐ ਵੀ ਉਹ ਨਹੀਂ ਹੁੰਦੀ, ਖਰਾਬ ਨਹੀਂ ਹੁੰਦਾ ਬਾਈ ਜੀ। ਇਹ ਬਾਂਸ ਆ ਜਿਹੜੀ, ਬਾਂਸ ਦੀ ਤਾਕਤ ਨਹੀਂ ਹੁੰਦੀ, ਉਹ ਬਾਂਸ ਥੋਥਾ ਹੁੰਦਾ ਬਾਈ। ਜਦੋਂ ਆਪਾਂ ਰਿਫਟ ਕੁੱਟ ਕੇ ਢਿੱਲ ਕਰਦੇ ਆ ਤਾਂ ਇਹ ਪਾਟ ਜਾਂਦਾ ਬਾਂਸ। ਜਿਹੜੇ ਨਟ ਕੱਸਦੇ ਆਪਾਂ ਨਟਾਂ ਨਾਲ ਬਾਂਸ ਦੀ ਤਾਕਤ ਉਨੀ ਹੀ ਰਹਿੰਦੀ ਹੈ। ਲੋਹੇ ਵਾਲੇ ਪਾਸੇ ਬਾਸ਼ਲ ਪਾਉਣ ਦੀ ਲੋੜ ਨਹੀਂ ਬਾਈ, ਇੱਧਰ ਬਾਸ਼ਲ ਪਾ ਦਿਓ। ਧੰਨਵਾਦ।